ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾਵਾਂਗੇ ਜੀ ਮਾਂਹ ਛੋਲਿਆਂ ਦੀ ਦਾਲ। ਇਹ ਦਾਲ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਬਿਲਕੁਲ ਲੰਗਰ ਵਾਲੀ ਦਾਲ ਵਰਗੀ ਦਾਲ ਇਹ ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਇਹ ਦਾਲ ਜਿਹੜੀ ਹੈ ਬਿਲਕੁਲ ਸਹੀ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਬਣਾਉਣੀ ਦੱਸਾਂਗੇ। ਇੱਥੇ ਆਪਾਂ ਨੇ 1.5 ਕੌਲੀਆਂ ਲਈਆਂ ਨੇ ਜੀ ਦਾਲ ਦੀਆਂ, ਮਾਹਾਂ ਦੀ ਦਾਲ ਦੀਆਂ, ਤੇ ਅੱਧੀ ਕੌਲੀ ਲਈ ਹੈ ਜੀ ਆਪਾਂ ਨੇ ਚਨਿਆਂ ਦੀ ਦਾਲ। ਤੇ ਇੱਧਰ ਆਪਾਂ ਨੇ 8 ਕੌਲੀਆਂ ਪਾਣੀ ਦੀਆਂ ਪਾ ਕੇ ਪਾਣੀ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ ਜੀ। ਤੇ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਕਈ ਪਾਣੀਆਂ ਦੇ ਵਿੱਚ ਧੋ ਲਵਾਂਗੇ। ਐਨ ਬਿਲਕੁਲ ਮਲ ਮਲ ਕੇ ਇਹਨੂੰ ਧੋਣਾ ਹੈ, ਕਿਉਂਕਿ ਦਾਲ ਤੇ ਪਾਲਿਸ਼ ਵਗੈਰਾ ਕੀਤੀ ਹੁੰਦੀ ਹੈ ਤੇ ਸਾਰਾ ਕਾਲਾ ਪਾਣੀ ਜਿਹੜਾ ਆਪਾਂ ਨੇ ਕੱਢ ਦੇਣਾ। ਕਈ ਪਾਣੀਆਂ ਦੇ ਵਿੱਚ ਆਪਾਂ ਦਾਲ ਨੂੰ ਧੋ ਲਵਾਂਗੇ। ਹਾਂਜੀ, ਦੇਖੋ ਇੱਥੇ ਆਪਾਂ ਨੇ ਦਾਲ ਕਈ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਧੋ ਲਈ ਆ। ਦਾਲ ਨੂੰ ਮਲ ਕੇ ਧੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਤੇ ਦਾਲ ਮੈਂ ਧੋਣ ਤੋਂ ਪਹਿਲਾਂ ਇੱਕ ਵਾਰ ਚੁਗ ਜ਼ਰੂਰ ਲਈ ਸੀ, ਕਿਉਂਕਿ ਕਈ ਵਾਰੀ ਕੰਕਰ ਵਗੈਰਾ ਹੁੰਦਾ ਹੈ, ਚੁਗਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਦਾਲ। ਤੇ ਹੁਣ ਇਹ ਦਾਲ ਆਪਾਂ ਕੁੱਕਰ ਵਿੱਚ ਪਾ ਦੇਵਾਂਗੇ। ਹਾਂਜੀ, ਇੱਥੇ ਦੇਖੋ ਆਪਾਂ ਦਾਲ ਕੁੱਕਰ ਵਿੱਚ ਪਾ ਦੇਵਾਂਗੇ। ਇੱਥੇ ਆਪਾਂ ਨੇ ਦਾਲ ਕੁੱਕਰ ਵਿੱਚ ਪਾ ਦਿੱਤੀ ਆ ਤੇ ਇਹਦੇ ਵਿੱਚ ਹਜੇ ਆਪਾਂ ਨਮਕ ਵਗੈਰਾ ਕੁਝ ਨਹੀਂ ਪਾਣਾ, ਇਹਨੂੰ ਆਪਾਂ ਉਬਾਲਾ ਦਵਾਵਾਂਗੇ। ਹਾਂਜੀ, ਇੱਥੇ ਦੇਖੋ ਦਾਲ ਆਪਣੀ ਉਬਾਲੇ ਮਾਰਨ ਲੱਗ ਗਈ ਹੈ। ਇਹਦੇ ਉੱਤੇ ਹੁਣ ਜਿਹੜੀ ਇਹ ਝੱਗ ਆ ਗਈ ਹੈ, ਇਹ ਝੱਗ ਆਪਾਂ ਉਤਾਰ ਲੈਣੀ ਆ। ਝੱਗ ਆਪਾਂ ਸਾਰੀ ਇਦਾਂ ਥੋੜੀ ਥੋੜੀ ਕਰਕੇ ਜਿਹੜੀ ਹੈ ਉਤਾਰ ਲਵਾਂਗੇ। ਜੇ ਤੁਸੀਂ ਝੱਗ ਨਹੀਂ ਉਤਾਰਨੀ ਤਾਂ ਤੁਸੀਂ ਨਾ ਦਾਲ ਨੂੰ 2-2.5 ਘੰਟੇ ਪਹਿਲਾਂ ਭਿਓ ਕੇ ਬਣਾ ਲਿਆ ਕਰੋ, ਫਿਰ ਦਾਲ ਜਿਹੜੀ ਹੈ ਖਰਾਬ ਨਹੀਂ ਕਰਦੀ। ਜਿਵੇਂ ਮਾਹਾਂ ਦੀ ਦਾਲ ਕਿਸੇ ਕਿਸੇ ਨੂੰ ਬੈਵਾਦੀ ਕਰਦੀ ਆ, ਹਨਾ, ਵੀ ਮਤਲਬ ਨਹੀਂ ਖਾਂਦਾ ਕੋਈ, ਪਰ ਦਾਲਾਂ ਜਿਹੜੀਆਂ ਪ੍ਰੋਟੀਨ ਦਾ ਸਰੋਤ ਹੁੰਦੀਆਂ ਨੇ, ਆਪਾਂ ਨੂੰ ਖਾਣੀਆਂ ਚਾਹੀਦੀਆਂ। ਬਸ ਇਹਨਾਂ ਨੂੰ ਜਿਹੜਾ ਬਣਾਉਣ ਦਾ ਸਹੀ ਢੰਗ ਪਤਾ ਹੋਣਾ ਚਾਹੀਦਾ ਹੈ ਜੀ। ਤੇ ਵੀਡੀਓ ਮੈਂ ਬਣਾ ਰਹੀ ਹਾਂ ਖੁਦ, ਇਸ ਕਰਕੇ ਮੈਨੂੰ ਥੋੜਾ ਮੁਸ਼ਕਲ ਲੱਗ ਰਿਹਾ ਹੈ। ਤੇ ਮੈਂ ਪਹਿਲਾਂ ਦਾਲ ਦੀ ਜਿਹੜੀ ਝੱਗ ਹੈ ਇਹ ਉਤਾਰ ਲਵਾਂ, ਫਿਰ ਤੁਹਾਨੂੰ ਮਿਲਦੀ ਹਾਂ ਜੀ। ਦੇਖੋ ਝੱਗ ਮੈਂ ਉਤਾਰ ਦਿੱਤੀ ਆ ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਸਵਾਦ ਅਨੁਸਾਰ ਨਮਕ ਤੇ 1 ਚਮਚ ਪਾ ਦਾਂਗੇ ਜੀ ਆਪਾਂ ਇਹਦੇ ਵਿੱਚ ਹਲਦੀ ਪਾਊਡਰ। 1 ਚਮਚ ਪਾ ਦੇਵਾਂਗੇ ਜੀ ਆਪਾਂ ਇਹਦੇ ਵਿੱਚ ਦੇਸੀ ਘਿਓ। ਦੇਸੀ ਘਿਓ ਪਾਉਣ ਦੇ ਨਾਲ ਇੱਕ ਤਾਂ ਸਵਾਦ ਬਹੁਤ ਵਧੀਆ ਆਉਂਦਾ ਏ ਤੇ ਇੱਕ ਜਿਹੜੀ ਦਾਲ ਹੈ ਉਬਲ ਕੇ ਬਾਹਰ ਨਹੀਂ ਆਉਂਦੀ। 4-5 ਹਰੀਆਂ ਮਿਰਚਾਂ ਤੇ ਟੁਕੜਾ ਇੱਕ ਅਦਰਕ ਦਾ, ਇਹ ਆਪਾਂ ਪੀਸ ਕੇ ਪਾ ਦਾਂਗੇ। ਇਹ ਦੇਖੋ ਜੀ ਆਪਾਂ ਨੇ ਪੀਸ ਲਿਆ ਏ, ਇਹਨੂੰ ਪਾ ਦਾਂਗੇ ਹੁਣ ਆਪਾਂ ਦਾਲ ਦੇ ਵਿੱਚ। ਇਹ ਪਾਉਣ ਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਏ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ।
ਤੇ ਕੁੱਕਰ ਦਾ ਢੱਕਣ ਕਰ ਦਾਂਗੇ ਜੀ ਹੁਣ ਆਪਾਂ ਬੰਦ। ਲੋ ਜੀ, ਢੱਕਣ ਕਰ ਦਿੱਤਾ ਆਪਾਂ ਕੁੱਕਰ ਦਾ ਬੰਦ ਤੇ ਹੁਣ ਆਪਾਂ ਇਹਨੂੰ ਚਾਰ ਵਿਸਲਾਂ ਲਗਵਾਵਾਂਗੇ ਦਾਲ ਨੂੰ। ਹਾਂਜੀ, ਇੱਥੇ ਦੇਖੋ ਚਾਰ ਵਿਸਲਾਂ ਵੱਜ ਚੁੱਕੀਆਂ ਨੇ ਤੇ ਸੇਕ ਆਪਾਂ ਮੀਡੀਅਮ ਕਰ ਲਿਆ ਹੈ। ਮੀਡੀਅਮ ਸੇਕ ਦੇ ਉੱਤੇ ਆਪਾਂ ਦਾਲ ਨੂੰ 20 ਮਿੰਟ ਹੋਰ ਪੱਕਣ ਦੇਵਾਂਗੇ। ਤੇ ਇੰਨੇ ਆਪਾਂ ਦਾਲ ਨੂੰ ਤੜਕਾ ਲਗਾਉਣ ਦੇ ਲਈ ਲਸਣ, ਪਿਆਜ਼ ਵਗੈਰਾ ਜਿਹੜਾ ਕਟਿੰਗ ਕਰ ਲੈਂਦੇ ਆ। ਦੇਖੋ, ਭਾਫ ਨਿਕਲ ਚੁੱਕੀ ਹੈ ਤੇ ਹੁਣ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਦਾਲ ਚੈੱਕ ਕਰ ਲੈਂਦੇ ਆ। ਇਹ ਲੋ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਦਾਲ ਆਪਣੀ ਬਹੁਤ ਵਧੀਆ ਤਰੀਕੇ ਦੇ ਨਾਲ ਰਿੱਝ ਕੇ ਤਿਆਰ ਹੋਈ ਹੈ। ਚੰਗੀ ਤਰ੍ਹਾਂ ਦੇ ਨਾਲ ਇਹ ਦਾਲ ਜਿਹੜੀ ਪੱਕ ਗਈ ਆ ਤੇ ਇੱਥੇ ਦਾਲ ਜਿਹੜੀ ਹਜੇ ਗਾੜ੍ਹੀ ਹੈ, ਇਹਦੇ ਵਿੱਚ ਪਾਣਾ ਆ ਆਪਾਂ ਨੇ ਪਾਣੀ। ਆਪਾਂ ਇਹਦੇ ਵਿੱਚ ਪਾਣੀ ਉਬਾਲ ਕੇ ਪਾਵਾਂਗੇ। ਚਾਰ ਕੌਲੀਆਂ ਪਾਣੀ ਦੀਆਂ ਮੈਂ ਗੈਸ ਦੇ ਉੱਤੇ ਗਰਮ ਹੋਣ ਦੇ ਲਈ ਰੱਖ ਦੇਵਾਂਗੀ। ਸੇਮ ਕੌਲੀ ਜਿਹਦੇ ਨਾਲ ਆਪਾਂ ਪਹਿਲਾਂ ਪਾਣੀ ਪਾਇਆ ਸੀ, ਉਹੀ ਚਾਰ ਕੌਲੀਆਂ ਆਪਾਂ ਪਾਣੀ ਦੇ ਗਰਮ ਹੋਣ ਦੇ ਲਈ ਰੱਖਾਂਗੇ। ਤੇ ਇਹਦੇ ਵਿੱਚ ਪਹਿਲਾਂ ਮੈਂ ਜ਼ਿਆਦਾ ਪਾਣੀ ਇਸ ਕਰਕੇ ਨਹੀਂ ਪਾਇਆ ਕਿਉਂਕਿ ਜੇ ਜ਼ਿਆਦਾ ਪਾ ਲੈਂਦੇ, ਜਦੋਂ ਵਿਸਲ ਵੱਜਣੀ ਸੀ, ਸਾਰੀ ਦਾਲ ਜਿਹੜੀ ਉਬਲ ਕੇ ਬਾਹਰ ਆਣੀ ਸੀ ਤੇ ਦਾਲ ਫਿਰ ਵਧੀਆ ਤਰੀਕੇ ਦੇ ਨਾਲ ਨਹੀਂ ਰਿੱਝਦੀ। ਜੇਕਰ ਮੈਂ ਪਾਣੀ ਘੱਟ ਪਾ ਲੈਂਦੀ ਤਾਂ ਦਾਲ ਨੇ ਨੀਚੇ ਲੱਗ ਜਾਣਾ ਸੀ। ਠੀਕ ਹੈ ਜੀ, ਤੇ ਆਪਾਂ ਚਾਰ ਕੌਲੀਆਂ ਪਾਣੀ ਦੀਆਂ ਪਾ ਕੇ ਉਬਲਣ ਦੇ ਲਈ ਰੱਖਦੇ ਹਾਂ। ਹਾਂਜੀ, ਦੇਖੋ ਇੱਧਰ ਮੈਂ ਪਾਣੀ ਚਾਰ ਕੌਲੀਆਂ ਗਰਮ ਹੋਣ ਦੇ ਲਈ ਰੱਖ ਦਿੱਤੀਆਂ ਨੇ ਤੇ ਦੂਜੇ ਪਾਸੇ ਇੱਥੇ ਦੇਖੋ ਜੀ, ਆਪਾਂ ਨੇ ਲੋਹੇ ਦੀ ਕੜਾਹੀ ਰੱਖ ਲਈ ਹੈ ਗੈਸ ਦੇ ਉੱਤੇ। ਆਪਾਂ ਲੋਹੇ ਦੀ ਕੜਾਹੀ ਦੇ ਵਿੱਚ ਤੜਕਾ ਜਿਹੜਾ ਭੁੰਨ ਕੇ ਤਿਆਰ ਕਰਾਂਗੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਕੜਛੀ ਸਰੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ। ਦੇਖੋ, ਤੇਲ ਹੋ ਗਿਆ ਹੈ ਜੀ ਗਰਮ, ਇਹਦੇ ਵਿੱਚ ਪਾ ਦਾਂਗੇ ਆਪਾਂ ਜੀਰਾ। ਇੱਥੇ ਦੇਖੋ ਜੀ, ਜੀਰਾ ਚਟਕ ਗਿਆ ਤੇ ਨਾਲ ਹੀ ਆਪਾਂ ਲਸਣ ਪਾ ਦੇਵਾਂਗੇ। ਇੱਕ ਪੋਥੀ ਇੱਥੇ ਮੈਂ ਲਸਣ ਦੀ ਛਿੱਲ ਕੇ ਬਰੀਕ ਬਰੀਕ ਕੱਟ ਲਈ ਸੀ ਤੇ ਲਸਣ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ। ਹਾਂਜੀ, ਇੱਥੇ ਦੇਖੋ ਆਪਾਂ ਨੇ ਲਸਣ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਿਆ ਹੈ। ਬਿਲਕੁਲ ਆਪਾਂ ਨੇ ਘੱਟ ਸੇਕ ਦੇ ਉੱਤੇ ਭੁੰਨਣਾ ਹੈ। ਜੇ ਆਪਾਂ ਨੇ ਵੱਧ ਸੇਕ ਦੇ ਉੱਤੇ ਲਸਣ ਨੂੰ ਭੁੰਨ ਲਿਆ ਤਾਂ ਤੜਕਾ ਜਿਹੜਾ ਆਪਣਾ ਜਲ ਜਾਵੇਗਾ, ਬਿਲਕੁਲ ਦਾਲ ਵਿੱਚ ਸਵਾਦ ਨਹੀਂ ਆਵੇਗਾ ਤੜਕੇ ਦਾ। ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਹਾਂਜੀ, ਇੱਥੇ ਆਪਾਂ ਪਿਆਜ਼ ਦੇਵਾਂਗੇ ਪਾ। ਇੱਥੇ ਨਾ ਆਪਾਂ ਨੇ ਤਿੰਨ ਪਿਆਜ਼ ਕੱਟ ਲਏ ਸੀਗੇ ਜੀ ਬਰੀਕ ਬਰੀਕ। ਬਸ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ, ਜਦੋਂ ਵੀ ਦਾਲ 'ਚ ਪਾਉਣ ਦੇ ਲਈ ਤੜਕਾ ਭੁੰਨਣਾ ਹੈ ਤਾਂ ਬਿਲਕੁਲ ਮੱਠੇ ਸੇਕ ਦੇ ਉੱਤੇ ਭੁੰਨਣਾ ਹੈ, ਤੇਜ਼ ਸੇਕ ਨਹੀਂ ਕਰਨਾ। ਲਓ ਜੀ, ਹੁਣ ਆਪਾਂ ਪਿਆਜ਼ ਵੀ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ। ਇੱਧਰ ਦੇਖੋ ਜੀ, ਪਾਣੀ ਵੀ ਚੰਗੀ ਤਰ੍ਹਾਂ ਦੇ ਨਾਲ ਉਬਲ ਗਿਆ ਤੇ ਆਪਾਂ ਦਾਲ 'ਚ ਪਾਣੀ ਪਾ ਲਵਾਂਗੇ।
ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ ਜੀ। ਇੱਥੇ ਤੁਹਾਡੀ ਆਪਣੀ ਮਰਜ਼ੀ ਆ, ਹੁਣ ਤੁਸੀਂ ਦਾਲ ਇੱਥੇ ਪਤਲੀ ਰੱਖਣੀ ਹੈ ਜਾਂ ਥੋੜੀ ਜਿਹੀ ਗਾੜੀ ਰੱਖਣੀ ਹੈ, ਠੀਕ ਹੈ ਜੀ, ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾਣੀ ਜਿਹੜਾ ਆ ਪਾ ਲਿਓ। ਤੁਸੀਂ ਪਹਿਲਾਂ ਇੱਕਦਮ ਸਾਰਾ ਪਾਣੀ ਨਾ ਪਾਇਓ, ਪਹਿਲਾਂ ਚੈੱਕ ਕਰ ਲਿਓ, ਠੀਕ ਹੈ ਜੀ। ਜੇ ਜ਼ਰੂਰਤ ਹੋਈ ਤਾਂ ਤੁਸੀਂ ਇਹਦੇ ਵਿੱਚ ਪਾਣੀ ਐਡ ਕਰ ਲਿਓ। ਆਪਾਂ ਇਹਦੇ ਵਿੱਚ ਪਾਣੀ ਪਾ ਲਿਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹ ਦਾਲ ਨੂੰ ਜਿੰਨੇ ਨੂੰ ਮੇਰਾ ਇੱਕ ਸਾਈਡ ਤੇ ਜਿਹੜਾ ਤੜਕਾ ਭੁੱਜਦਾ ਹੈ, ਓਨੇ ਨੂੰ ਮੈਂ ਦੂਸਰੇ ਸਾਈਡ ਤੇ ਦਾਲ ਜਿਹੜੀ ਹੈ ਸਿਮ ਤੇ ਰੱਖ ਦੇਵਾਂਗੀ। ਹਾਂਜੀ, ਇੱਥੇ ਦੇਖੋ ਜੀ, ਆਪਾਂ ਦਾਲ ਜਿਹੜੀ ਹੈ ਘੱਟ ਸੇਕ ਕਰਕੇ ਨਾ ਸੇਕ ਦੇ ਉੱਤੇ ਰੱਖ ਦਿੱਤੀ ਆ, ਮੀਡੀਅਮ ਜਿਹੇ ਸੇਕ ਦੇ ਉੱਤੇ। ਤੇ ਦਾਲ ਨਾ ਆਪਣੀ ਮਤਲਬ ਹੁਣ ਥੋੜੀ ਜਿਹੀ ਰਲ ਜੂਗੀ, ਕਿਉਂਕਿ ਪੱਕੀ ਹੋਈ ਤਾਂ ਇਹ ਹੈਗੀ ਆ। ਜਿੰਨੇ ਨੂੰ ਆਪਣਾ ਇੱਧਰ ਤੜਕਾ ਭੁੰਨਣਾ ਹੈ, ਓਨੇ ਨੂੰ ਆਪਣੀ ਦਾਲ ਜਿਹੜੀ ਆ ਰਲ ਜੂਗੀ, ਕਿਉਂਕਿ ਪਾਣੀ ਵੀ ਉਬਲਿਆ ਹੋਇਆ, ਦਾਲ ਵੀ ਗਰਮ ਹੈ, ਇਸ ਕਰਕੇ ਸੇਕ ਵੱਧ ਕਰਨ ਦੀ ਜ਼ਰੂਰਤ ਨਹੀਂ, ਠੀਕ ਹੈ ਜੀ। ਮੀਡੀਅਮ ਸੇਕ ਦੇ ਉੱਤੇ ਆਪਾਂ ਦਾਲ ਰੱਖ ਦਾਂਗੇ। ਤੇ ਇੱਧਰ ਆਪਣੇ ਪਿਆਜ਼ ਵੀ ਹਲਕੇ ਹਲਕੇ ਜਿਹੇ ਬਰਾਊਨ ਹੋਣੇ ਸਟਾਰਟ ਹੋ ਗਏ ਆ। ਤੇ ਆਪਾਂ ਇਹਦੇ ਵਿੱਚ ਹੁਣ ਤਿੰਨ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਅਦਰਕ ਬਰੀਕ ਕੱਟ ਕੇ ਪਾ ਦੇਵਾਂਗੇ ਜੀ। ਤੇ ਅਦਰਕ ਤੁਸੀਂ ਸਕਿਪ ਵੀ ਕਰ ਸਕਦੇ ਹੋ, ਕਿਉਂਕਿ ਆਪਾਂ ਨੇ ਪਹਿਲਾਂ ਕੁੱਟ ਕੇ ਪੀਸ ਕੇ ਪਾ ਦਿੱਤਾ ਸੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ ਤੇ ਮੱਠੇ ਮੱਠੇ ਜਿਹੇ ਸੇਕ ਦੇ ਉੱਤੇ ਵਧੀਆ ਜਿਹਾ ਮਸਾਲਾ ਤੜਕਾ ਜਿਹੜਾ ਭੁੱਜ ਕੇ ਤਿਆਰ ਕਰ ਲਵਾਂਗੇ। ਦੇਖੋ, ਇੱਥੇ ਆਪਣਾ ਤੜਕਾ ਭੁੱਜ ਗਿਆ ਏ, ਬਿਲਕੁਲ ਚੰਗੀ ਤਰ੍ਹਾਂ ਦੇ ਨਾਲ ਭੁੱਜ ਕੇ ਤਿਆਰ ਹੋ ਗਿਆ। ਇੱਥੇ ਆਪਾਂ ਨੇ ਤੜਕੇ ਨੂੰ ਕਾਲਾ ਨਹੀਂ ਕਰਨਾ, ਲਾਲ ਕਰਨਾ ਹੈ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਲਾਲੀ ਜਿਹੀ ਪਰ ਹੋਣਾ ਚਾਹੀਦਾ ਹੈ। ਜੇ ਆਪਾਂ ਘੱਟ ਸੇਕ ਦੇ ਉੱਤੇ ਭੁੰਨਾਂਗੇ ਤਾਂ ਇਦਾਂ ਦਾ ਤੜਕਾ ਜਿਹੜਾ ਭੁੱਜ ਕੇ ਤਿਆਰ ਹੁੰਦਾ ਏ। ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਜੀ ਛੋਟੀ ਚਮਚ ਧਨੀਆ ਪਾਊਡਰ। ਥੋੜੀ ਜਿਹੀ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਹਲਦੀ, ਇਹ ਆਪਸ਼ਨਲ ਹੈ, ਵੈਸੇ ਇਹਦੇ ਨਾਲ ਬਹੁਤ ਵਧੀਆ ਕਲਰ ਆਉਂਦਾ ਹੈ। ਤੇ ਥੋੜਾ ਜਿਹਾ ਹੀ ਪਾਵਾਂਗੇ ਇਹਦੇ ਵਿੱਚ ਆਪਾਂ ਨਮਕ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਬਸ 1 ਮਿੰਟ ਆਪਾਂ ਇਹਨੂੰ ਹੋਰ ਭੁੰਨ ਲਾਂਗੇ ਘੱਟ ਸੇਕ ਦੇ ਉੱਤੇ, ਤਾਂ ਜੋ ਹਲਦੀ ਵਗੈਰਾ ਜਿਹੜੀ ਇਹਦਾ ਕੱਚਾਪਣ ਸਾਰਾ ਨਿਕਲ ਜੇ। ਲਓ ਜੀ, 1 ਮਿੰਟ ਹੋ ਗਿਆ ਏ, ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਭੁੱਜ ਗਈਆਂ ਤੇ ਇਹ ਤੜਕਾ ਜਿਹੜਾ ਆਪਾਂ ਦਾਲ ਦੇ ਵਿੱਚ ਪਾ ਦੇਵਾਂਗੇ। ਤੇ ਇੱਧਰ ਜਿਹੜੀ ਆਪਣੀ ਦਾਲ ਹੈ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਨਾਂ ਨੂੰ ਤੜਕਾ ਭੁੱਜਿਆ ਏ, ਪਾਣੀ ਜਿਹੜਾ ਆਪਾਂ ਪਾਇਆ ਸੀ ਉਹ ਰਲ ਚੁੱਕਿਆ ਇਹਦੇ ਵਿੱਚ। ਇਹ ਲੋ ਜੀ, ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ। ਹੁਣ ਨਾ ਮੈਂ ਪਾ ਦੇਵਾਂ ਜੀ ਉਸ ਤੜਕਾ ਦਾਲ ਦੇ ਵਿੱਚ, ਫਿਰ ਤੁਹਾਨੂੰ ਮਿਲਦੀ, ਕਿਉਂਕਿ ਇੱਕ ਹੱਥ ਦੇ ਨਾਲ ਮੁਸ਼ਕਿਲ ਐਦਾਂ ਫੋਨ ਫੜਨਾ ਤੇ ਇੱਕ ਹੱਥ ਦੇ ਨਾਲ ਗਰਮ ਕੜਾਹੀ ਚੱਕਣੀ। ਤੇ ਆਪਾਂ ਹੁਣ ਤੜਕਾ ਪਲਟਾ ਦਈਏ ਇਹਦੇ ਵਿੱਚ, ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਦੇਖੋ ਆਪਾਂ ਤੜਕਾ ਦਾਲ 'ਚ ਪਲਟਾ ਦਿੱਤਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਦਾਲ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ।
ਲੋ ਜੀ, ਆਪਾਂ ਦਾਲ ਚੰਗੀ ਤਰ੍ਹਾਂ ਦੇ ਨਾਲ ਕਰ ਲਈ ਹੈ ਮਿਕਸ ਤੇ ਇਹਨੂੰ ਹੁਣ ਆਪਾਂ ਢੱਕ ਕੇ ਸਿਰਫ 1 ਮਿੰਟ ਮੀਡੀਅਮ ਸੇਕ ਦੇ ਉੱਤੇ ਪਕਾ ਲਾਂਗੇ, ਤਾਂ ਜੋ ਜਿਹੜਾ ਆਪਾਂ ਤੜਕਾ ਪਾਇਆ ਇਹ ਦਾਲ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਰਚ ਮਿਚ ਜਾਵੇ। ਹਾਂਜੀ, ਦੇਖੋ ਇੱਥੇ ਆਪਾਂ ਨੇ ਦਾਲ ਨੂੰ 1 ਮਿੰਟ ਪਕਾ ਲਿਆ ਏ ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ। ਇਹ ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਚੰਗੀ ਤਰ੍ਹਾਂ ਦੇ ਨਾਲ ਰਲੀ ਹੋਈ ਆ ਤੇ ਹੁਣ ਆਪਾਂ ਗੈਸ ਕਰ ਦਾਂਗੇ ਜੀ ਬੰਦ। ਲੋ ਜੀ, ਇਹਦੇ ਉੱਤੇ ਪਾਵਾਂਗੇ ਹੁਣ ਆਪਾਂ ਹਰਾ ਧਨੀਆ। ਤੁਹਾਨੂੰ ਪਤਾ ਹੀ ਹੈ ਦਾਲ ਕੋਈ ਵੀ ਹੋਵੇ, ਹਰੇ ਧਨੀਏ ਤੋਂ ਬਿਨਾਂ ਜਿਹੜਾ ਇਹਦਾ ਸਵਾਦ ਹੈ ਅਧੂਰਾ ਹੁੰਦਾ ਆ। ਤੇ ਹੁਣ ਆਪਾਂ ਹਰਾ ਧਨੀਆ ਪਾ ਦਿੱਤਾ ਹੈ ਤੇ ਦਾਲ ਆਪਣੀ ਚੰਗੀ ਤਰ੍ਹਾਂ ਦੇ ਨਾਲ ਬਣ ਕੇ ਹੋਈ ਹੈ ਤਿਆਰ। ਤੇ ਤੁਹਾਨੂੰ ਇਹ ਦਾਲ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਜ਼ਰੂਰ ਦੱਸਣਾ ਜੀ। ਬਿਲਕੁਲ ਸਹੀ ਨਾਪ ਹੈ, ਤੁਸੀਂ ਚੈੱਕ ਕਰ ਸਕਦੇ ਹੋ ਦਾਲ। ਇਹ ਲੋ ਜੀ, ਕਈ ਵਾਰੀ ਕਈ ਭੈਣਾਂ ਤੋਂ ਦਾਲ ਗਾੜ੍ਹੀ ਬਣ ਜਾਂਦੀ ਹੈ, ਪਤਲੀ ਬਣ ਜਾਂਦੀ ਹੈ, ਸੋ ਇਸ ਹਿਸਾਬ ਨਾਲ ਤੁਸੀਂ ਦਾਲ ਬਣਾ ਕੇ ਦੇਖਿਓ ਬਿਲਕੁਲ। ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਦਾਲ ਬਣਾਓਗੇ ਤਾਂ ਦਾਲ ਤੁਹਾਡੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਵੇਗੀ ਜੀ। ਦਾਲ ਬਣਾਉਣ ਦਾ ਤਰੀਕਾ ਤੁਹਾਨੂੰ ਕਿਵੇਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।